Tiwana Radio ਦੇ ਸਤਿਕਾਰਯੋਗ ਸਰੋਤਿਓ, ਅੱਜ ਕੱਲ੍ਹ ਅਸੀਂ ਵੇਖਦੇ ਹਾਂ, ਅਸੀਂ ਸਿਹਤ ਨੂੰ, ਖਾਣ ਪਾਣ ਨੂੰ ਬਹੁਤ ਤਵੱਜੋ ਦਿੰਦੇ ਹਾਂ, ਪਰ ਕਈ ਵਾਰੀ ਸਿਹਤ ਪ੍ਰਤੀ ਜ਼ਿਆਦਾ ਸਤਰਕ ਹੁੰਦੇ ਹਾਂ, ਅਸੀਂ ਹੋਰ ਸਕਤੇ 'ਚ ਆ ਜਾਂਦੇ ਹਾਂ, ਹੋਰ ਸਮੱਸਿਆਵਾਂ 'ਚ ਘਿਰ ਜਾਂਦੇ ਹਾਂ। ਇਸ ਤਰ੍ਹਾਂ ਦੀ ਇੱਕ ਗਲੋਬਲ ਰਿਪੋਰਟ ਆਈ ਹੈ। ਗਲੋਬਲ ਵੈਲ ਬੀਇੰਗ ਰਿਪੋਰਟ 2024 ਦੱਸਦੀ ਹੈ ਕਿ ਸੋਸ਼ਲ ਮੀਡੀਆ ਤੇ ਦਿਖਾਏ ਜਾਂਦੇ ਟਿਪਸ ਜਾਂ ਦੇਖਾ ਦੇਖੀ ਐਕਸਰਸਾਈਜ਼ ਤੁਹਾਡੇ ਲਈ ਘਾਤਕ ਸਾਬਤ ਹੋ ਜਾਂਦੀ ਹੈ। ਭੇਡ ਲਿਆਂਦੀ ਉੱਨ ਨੂੰ ਤੇ ਬੈਠੀ ਚਰੇ ਕਪਾਹ। ਨਮਾਜ਼ਾਂ ਬਖਸ਼ਾਉਣ ਗਏ ਤੇ ਰੋਜ਼ੇ ਗਲ ਪੈ ਗਏ, ਇਹ ਵੀ ਇੱਕ ਧਾਰਮਿਕ ਮੁਹਾਵਰਾ ਹੈ। ਤੇ ਇਸ ਦੌਰਾਨ ਦੁਨੀਆ ਭਰ ਦੇ ਵਿੱਚ ਬਦਲਦੀ ਜੀਵਨ ਸ਼ੈਲੀ, ਕੰਮ ਦਾ ਵਧਦਾ ਬੋਝ, ਬੀਪੀ, ਸ਼ੂਗਰ ਜਾਂ ਹੋਰ ਛੋਟੀਆਂ-ਛੋਟੀਆਂ ਬਿਮਾਰੀਆਂ, ਖਾਣ ਪਾਣ ਦੀਆਂ ਚੀਜ਼ਾਂ 'ਚ ਮਿਲਾਵਟਾਂ, ਇਸ ਪ੍ਰਤੀ ਸਾਨੂੰ ਜਾਗਰੂਕਤਾ ਬਹੁਤ ਮਿਲ ਰਹੀ ਹੈ। ਟੀਵੀ ਚੈਨਲ ਤੇ ਫਿਰ ਹੋਰ ਪਵਨ ਕੀ ਬਣਾਉਣੀ ਹੈ? ਉਹ ਪਵਨ ਨੇ ਸਾਡੇ ਬੰਦੇ ਗਾਲ ਦੇਣੇ ਸੀ, ਪੋਲੇ ਮਾਜਰਾ ਸਾਹਿਬ, ਹੈ ਨਾ, ਦਾਰੂ ਛਡਾਉਂਦੇ ਛਡਾਉਂਦੇ ਦੁਨੀਆ ਛਡਾ ਦਿੱਤੀ ਸੀ। ਇਸ ਸਿਲਸਿਲੇ ਦੇ ਵਿੱਚ ਇਹ ਜਿਹੜਾ ਨੀਮ ਹਕੀਮ ਖਤਰਾ ਏ ਜਾਨ, ਇਸ ਤੋਂ ਲੱਗਦਾ ਕਿ ਸੋਸ਼ਲ ਮੀਡੀਆ ਵੀ ਖਤਰਾ ਏ ਜਾਨ ਬਣ ਗਿਆ ਬਹੁਤ ਸਾਰੇ ਲੋਕਾਂ ਦੀ ਬਿਨਾ 'ਤੇ। ਸੋਸ਼ਲ ਮੀਡੀਆ 'ਚ ਇਨਫੋਰਮੇਸ਼ਨ ਦਾ, ਗਿਆਨ ਦਾ ਅਥਾਹ ਭੰਡਾਰ ਹੈ, ਸਮੁੰਦਰ ਹੈ, ਪਰ ਉਹਦੇ ਵਿੱਚ ਕਈ ਕੱਚਕਰੜ ਅਜਿਹੇ ਬੈਠੇ ਨੇ ਨਾ, ਜਿਹਨੂੰ ਇੱਲ ਤੇ ਕੋਕੋ ਦਾ ਪਤਾ ਨਹੀਂ, ਉਹੀ ਆਪਣੇ ਆਪ ਨੂੰ ਅਫਲਾਤੂਨ ਬਣ ਜਾਂਦਾ ਹੈ, ਹੈ ਨਾ। ਤੇ ਇਸ ਸਿਲਸਿਲੇ ਵਿੱਚ ਟੀਵੀ ਅਤੇ ਸੋਸ਼ਲ ਮੀਡੀਆ ਪਲੇਟਫਾਰਮਾਂ 'ਤੇ ਜਿਹੜੇ ਹੈਲਥ ਟਿਪਸ ਸ਼ੇਅਰ ਕੀਤੇ ਜਾਂਦੇ ਨੇ, ਇਹਨਾਂ ਨੂੰ ਦੇਖ ਕੇ ਬਹੁਤ ਸਾਰੇ ਲੋਕ ਆਪਣੇ ਆਪਣੇ ਅਨੁਭਵ ਸਾਂਝੇ ਕਰਦੇ ਨੇ ਤੇ ਕਈ ਵਾਰੀ ਇਹ ਸਿਹਤ ਸੁਧਾਰਨ ਦੀ ਬਜਾਏ ਸਿਹਤ ਵਿਗਾੜਦੇ ਨੇ। ਇਸ ਚੱਕਰਾਂ 'ਚ ਲੋਕ ਬਿਮਾਰ ਹੋ ਰਹੇ ਨੇ। ਇਹ ਖੋਜ ਦੱਸਦੀ ਹੈ ਕਿ ਇੱਕ ਘੱਟ 90% ਲੋਕ ਦਬਾਅ ਦੇ ਵਿੱਚ ਆ ਕੇ ਜ਼ਿਆਦਾ ਐਕਸਰਸਾਈਜ਼ ਕਰਦੇ ਨੇ। ਸਿਹਤ ਬਣਾਉਣ ਦੇ ਚੱਕਰਾਂ ਦੇ ਵਿੱਚ 90% ਲੋਕ ਐਕਸਰਸਾਈਜ਼ ਲੋੜ ਤੋਂ ਵੱਧ ਕਰਦੇ ਨੇ ਤੇ 61% ਦਾ ਮੰਨਣਾ ਕਿ ਬਿਹਤਰ ਦਿਖਣ ਦੀ ਅਪੇਕਸ਼ਾ ਉਹਨਾਂ ਨੂੰ ਭਾਰੀ ਪੈ ਗਈ ਹੈ ਕਿ ਅਸੀਂ ਸਿਕਸ ਪੈਕ ਹੋਣ, ਸਾਡੇ ਮਸਲ ਹੋਣ, ਅਸੀਂ ਗੋਰੇ ਚਿੱਟੇ ਹੋਈਏ, ਜਾਣੀ ਆਪਣੇ ਆਪ ਨੂੰ ਬਿਹਤਰ ਦਿਖਣ ਦੇ ਚੱਕਰਾਂ 'ਚੋਂ ਬਰਬਾਦ ਹੋ ਗਏ ਨੇ। ਕਿੰਨੇ ਲੋਕਾਂ ਨੂੰ ਮੈਂ ਨਿੱਜੀ ਤੌਰ 'ਤੇ ਜਾਣਦਾ ਜਿਹੜੇ ਆਪਣੇ ਸਿਕਸ ਪੈਕ ਬਣਾਉਣ ਜਾਂ ਮੋਟੇ ਤੋਂ ਪਤਲੇ, ਪਤਲੇ ਤੋਂ ਮੋਟੇ ਹੋਣ ਦੇ ਚੱਕਰਾਂ 'ਚ ਉੱਜੜ ਗਏ ਨੇ। ਕਈ ਆ ਇੱਕ ਜ਼ਿਕਰ ਨਾ ਕਰੀਦਾ ਕਿਉਂਕਿ ਢਿੱਡ ਮੇਰਾ ਜਿੰਨਾ ਛੋਟਾ ਨਾ, ਉਹਦੇ 'ਚ ਰਾਜ ਓਨੇ ਨੇ। ਬਹੁਤ ਸਾਰੇ ਦੋਸਤ ਗੱਲ ਕਰਦੇ ਨੇ ਤੇ ਮੇਰੇ ਮਤਲਬ ਇੱਧਰਲੇ ਹੱਥ ਨੂੰ ਵੀ ਨਹੀਂ ਪਤਾ ਹੁੰਦਾ ਕਿ ਇੱਧਰਲੇ ਹੱਥ ਨੇ ਕੀ ਕੀਤਾ। ਆਪਣੇ ਪਰਿਵਾਰਕ ਮੈਂਬਰਾਂ ਨਾਲ ਵੀ ਕੋਈ ਚੀਜ਼, ਆਪਣੇ ਸ਼ਰੀਕੇ ਹੱਥ ਨਾਲ ਵੀ ਇਹ ਚੀਜ਼ਾਂ ਸ਼ੇਅਰ ਨਹੀਂ ਕਰੀਦੀਆਂ। ਦੋਸਤੀ ਇੱਦਾਂ ਦੀ ਹੋਣੀ ਚਾਹੀਦੀ ਹੈ ਤੁਹਾਡੀ ਲੋਕਾਂ ਦੇ ਨਾਲ। ਤੇ ਇਸ ਦੌਰਾਨ ਇਹ ਜਿਹੜਾ ਮਤਲਬ ਇੰਨੇ ਟਿਪਸ ਆ ਰਹੇ ਨੇ ਤੇ ਜਿਹੜੇ ਲੋਕ ਅੰਦਰੋਂ ਅੰਦਰੀ ਇਹਨਾਂ ਬਿਮਾਰੀਆਂ ਤੋਂ ਬਚਣ ਦੇ ਚੱਕਰਾਂ ਦੇ ਵਿੱਚ ਇਹ ਜਿਹੜੀਆਂ ਚੀਜ਼ਾਂ ਖਾ ਖਾ ਕੇ ਬਰਬਾਦ ਹੋ ਰਹੇ ਨੇ, ਇਹ ਸੂਚੀ ਬਹੁਤ ਵੱਡੀ ਹੈ, ਤੁਸੀਂ ਵੀ ਇਸ 'ਚ ਸ਼ਾਮਲ ਨਾ ਹੋਇਓ ਕਿਤੇ। ਠੀਕ ਹੈ, ਕਿਸੇ ਦਾ ਕੋਈ ਇੱਦਾਂ ਦਾ ਤਜਰਬਾ ਜ਼ਰੂਰ ਸਾਂਝਾ ਕਰਿਓ ਤਾਂ ਜੋ ਤੁਹਾਡੇ ਤਜਰਬੇ ਨੂੰ ਮੈਂ ਅੱਗੇ ਲੋਕਾਂ ਨੂੰ ਦੱਸ ਸਕਾਂ ਕਿ ਯਾਰ ਇੱਦਾਂ ਵੀ ਹੋ ਜਾਂਦਾ ਹੈ। ਸੋ 61% ਲੋਕਾਂ ਨੇ ਮੰਨਿਆ ਕਿ ਬਿਹਤਰ ਸੋਹਣਾ ਦਿਖਣ ਦੇ ਚੱਕਰ ਦੇ ਵਿੱਚ ਉਹਨਾਂ ਨੇ ਬਹੁਤ ਸਾਰੀਆਂ ਸਮੱਸਿਆਵਾਂ ਛੇੜ ਲਈਆਂ ਨੇ।
53% ਲੋਕਾਂ ਨੇ ਇੱਕ ਹੀ ਵਿਸ਼ੇ ਤੇ ਅਲੱਗ-ਅਲੱਗ ਜਾਣਕਾਰੀਆਂ ਉਹਨਾਂ ਨੂੰ ਝੱਲਣੀਆਂ ਪਈਆਂ ਨੇ। ਸੋ ਇਸ ਸੰਬੰਧੀ ਗਲੋਬਲ ਵੈਲਬੀਇੰਗ ਰਿਪੋਰਟ 2024 ਦੱਸਦੀ ਹੈ ਕਿ ਵੈਲਬੀਇੰਗ ਬਰਨਆਊਟ ਦੇ ਨਾਲ ਪਰੇਸ਼ਾਨੀਆਂ ਵਧੀਆਂ ਨੇ। ਅਜਿਹੀ ਸਥਿਤੀ ਦੇ ਵਿੱਚ ਲੰਮੇ ਸਮੇਂ ਤੱਕ ਤਣਾਅ ਦੇ ਕਾਰਨ ਵਿਅਕਤੀ ਸਰੀਰਕ, ਮਾਨਸਿਕ ਤੇ ਭਾਵਨਾਤਮਕ ਰੂਪ ਦੇ ਵਿੱਚ ਥੱਕ ਜਾਂਦਾ ਹੈ, ਜਿਸ ਤੋਂ ਬਾਅਦ ਉਹ ਖੁਦ ਨੂੰ ਅਲੱਗ-ਥਲੱਗ ਮਹਿਸੂਸ ਕਰਦਾ ਹੈ ਤੇ ਉਹ ਬੜਾ ਨਿਰਾਸ਼ ਮਹਿਸੂਸ ਕਰਦਾ। ਇਸ ਸੰਬੰਧੀ ਜਿਹੜੀਆਂ ਗਲੋਬਲ ਵੈਲਬੀਇੰਗ ਰਿਪੋਰਟ ਦੱਸਦੀ ਹੈ ਕਿ ਸੋਸ਼ਲ ਮੀਡੀਆ ਤੇ ਜਿਹੜੇ ਟਿਪਸ ਆ ਰਹੇ ਨੇ ਜਾਂ ਦੇਖੋ ਦੇਖੀ ਐਕਸਰਸਾਈਜ਼ ਦਾ ਰੁਝਾਨ ਖਤਰਨਾਕ ਹੈ ਤੇ ਜਿਸ ਸਿਲਸਿਲੇ ਵਿੱਚ ਬਿਹਤਰ ਸਿਹਤ ਗਰੁੱਪ ਫਿਟਨੈਸ ਕਲਾਸ ਲਈ ਹੈ 15% ਨੇ ਤੇ ਮੇਲਜੋਲ ਕਿਸੇ ਦੇ ਨਾਲ ਵਾਕ ਕਰਨ ਨਾਲ 23% ਸਿਹਤ ਬਿਹਤਰ ਹੁੰਦੀ ਹੈ ਜਦੋਂ ਤੁਸੀਂ ਕਿਸੇ ਦੇ ਨਾਲ ਵਾਕ ਕਰਨ ਜਾਂਦੇ ਹੋ। ਹਾਲਾਂਕਿ ਵਾਕ ਸੈਰ ਦੇ ਬਾਰੇ ਜਿਹੜਾ ਸਾਡਾ ਫੋਕਲੋਰ ਹੈ, ਮੈਂ ਅਕਸਰ ਸਾਂਝਾ ਕਰਦਾ ਹੁੰਦਾ ਕਿ ਕੱਲਿਆਂ ਦੀ ਸੈਰ, ਇੱਕ ਦੀ ਸੈਰ, ਦੋ ਦਾ ਹਾਸਾ, ਤਿੰਨ ਦਾ ਰੌਲਾ ਤੇ ਚਾਰ ਦਾ ਤਮਾਸ਼ਾ। ਪਰ ਜਦੋਂ ਤੁਸੀਂ ਕਿਸੇ ਦੇ ਨਾਲ ਵਾਕ ਕਰਨ ਜਾਂਦੇ ਹੋ, 23% ਦਾ ਮੰਨਣਾ ਕਿ ਉਹ ਬਿਹਤਰ ਰਹਿੰਦਾ ਹੈ। 17% ਜਿਹੜੇ ਇੱਕੋ ਤਰ੍ਹਾਂ ਦੀ ਸੋਚ ਵਾਲੇ ਲੋਕਾਂ ਨਾਲ ਕੋਈ ਵੀ ਵਰਕਆਊਟ ਕਰਨਾ ਫਾਇਦੇਮੰਦ ਹੈ। 18% ਦਾ ਮੰਨਣਾ ਕਿ ਕੁਦਰਤ ਦੇ ਦਰਮਿਆਨ ਸਮਾਂ ਬਿਤਾਉਣਾ ਬਿਹਤਰ ਹੈ। ਜਿਸ ਤਰ੍ਹਾਂ ਤੁਸੀਂ ਖੇਤ ਬੰਨੇ ਜਾਂਦੇ ਹੋ, ਜੰਗ ਦਾ ਨਿਬੇੜਾ ਚੰਗਾ, ਖੇਤ ਲਾਉਣਾ ਗੇੜਾ ਚੰਗਾ, ਜੇ ਕਲੇਸ਼ ਮੁੱਕ ਜੇ, ਹੈ ਨਾ। ਵੈਲਬੀਇੰਗ ਵਰਕਆਊਟ ਦਾ ਅਨੁਭਵ ਕਰਨ ਵਾਲੇ 89% ਲੋਕਾਂ ਦਾ ਕਹਿਣਾ ਕਿ ਇਕੱਲੇਪਨ ਨਾਲ ਉਹਨਾਂ ਦੀਆਂ ਸਮੱਸਿਆਵਾਂ ਵਧੀਆਂ ਨੇ, ਕਿਉਂਕਿ ਬਿਲਕੁਲ ਇਕਲਾਪਾ ਬੰਦੇ ਨੂੰ ਮਾਰਦਾ, ਬੁਢਾਪਾ ਨਹੀਂ ਮਾਰਦਾ। ਹੋਮ ਸਿਕਨੈਸ ਬੰਦੇ ਨੂੰ ਮਾਰਦੀ ਹੈ। ਇਕਲਾਪੇ ਤੋਂ ਬਚਾਅ ਕਰੋ। ਇਸ ਦੌਰਾਨ ਵੱਖ-ਵੱਖ ਹਾਲਾਤਾਂ 'ਚ ਜਿਨ੍ਹਾਂ ਨੇ ਐਕਸਰਸਾਈਜ਼ ਜਾਂ ਵਾਕ ਕਰਨ ਦੇ ਲਈ ਦੂਸਰਿਆਂ ਦੇ ਨਾਲ ਮੇਲਜੋਲ ਵਧਾਇਆ, ਉਹਨਾਂ ਦੇ ਵਿੱਚ 23% ਨੇ ਆਪਣੀ ਸਿਹਤ ਬਿਹਤਰ ਦੱਸੀ ਹੈ। ਤੇ ਸਿਕਸ ਪੈਕ ਬਣਾਉਣ ਦੇ ਚੱਕਰਾਂ ਦੇ ਵਿੱਚ ਜਾਂ ਆਪਣੇ ਦੋਸਤਾਂ ਨੂੰ ਹੀਰੋ ਦੇਖਣ ਦੇ ਚੱਕਰਾਂ ਦੇ ਵਿੱਚ ਕਈ ਲੋਕ ਜਿੰਮ ਜਾਣ ਲੱਗੇ ਨੇ ਜਾਂ ਖੁਦ ਨੂੰ ਭਾਰੀ ਮਸ਼ੀਨਾਂ ਦੇ ਨਾਲ ਐਕਸਰਸਾਈਜ਼ ਕਰਦੇ ਨੇ। ਅਜਿਹੇ ਦੇ ਵਿੱਚ ਉਹ ਰੀੜ੍ਹ ਦੀ ਹੱਡੀ ਜਾਂ ਮੋਢਿਆਂ ਨੂੰ ਨੁਕਸਾਨ ਪਹੁੰਚਾ ਬੈਠਦੇ ਨੇ। ਅਜਿਹੇ ਮਰੀਜ਼ਾਂ ਦੀ ਸੰਖਿਆ 30% ਤੱਕ ਵੱਧ ਗਈ ਹੈ। ਰਣਜੀਤ ਸਿੰਘ ਆਪਣਾ ਫਤਿਹ ਦੱਸ ਸਕਦੇ ਨੇ, ਕਿਉਂਕਿ ਅਗਲਾ ਆਉਂਦਾ, ਅਗਲਾ ਕਹਿੰਦਾ ਬਸ ਆਹ ਜਿਹੜਾ ਸਾਹਮਣੇ ਪੋਸਟਰ ਨਾ, ਮੈਂ ਇੱਦਾਂ ਦਾ ਹੀ ਦੱਸਾਂ, 4 ਦਿਨ 'ਚ ਹੀ ਹੋ ਜਾਂ। ਪੀ ਪੀ ਕੇ ਸਟੀਰਾਇਡ, ਕਿਉਂਕਿ ਐਕਸਰਸਾਈਜ਼ ਤੁਹਾਡੀ ਕੋਈ ਜ਼ਰੂਰੀ ਨਹੀਂ ਕਿ ਤੁਹਾਡੇ ਮਸਲ ਸਾਰਿਆਂ ਦੇ ਇੱਕੋ ਸਾਰ ਹੋਣ। ਕੁਦਰਤ ਨੇ ਹਰ ਇੱਕ ਨੂੰ ਵੱਖੋ ਵੱਖਰੇ ਸਾਂਚੇ 'ਚ ਘੜਿਆ। ਕੱਦ ਵਧਾਉਣ ਤੇ ਕੱਦ ਘਟਾਉਣ ਦੇ ਚੱਕਰਾਂ 'ਚ ਤੁਸੀਂ ਬਰਬਾਦ ਹੋ ਜਾਂਦੇ ਹੋ। ਅਜਿਹੇ ਦੇ ਵਿੱਚ ਆਪਣੀ ਸ਼ਖਸੀਅਤ ਨੂੰ ਵਧੀਆ ਬਣਾਓ। ਹੁਣ ਕਿੰਨੇ ਛੋਟੇ ਕੱਦ ਵਾਲੇ ਐਕਟਰ ਨੇ, ਕਿੰਨੇ ਛੋਟੇ ਕੱਦ ਵਾਲੇ ਲੋਕ ਨੇ। ਲਾਲ ਬਹਾਦਰ ਸ਼ਾਸਤਰੀ ਕਿੱਡੇ ਕੁ ਸੀ, ਦੇਖਣ ਨੂੰ ਕੇਜਰੀਵਾਲ ਦਾ ਕਿੱਡਾ ਕੁ ਕੱਦ ਹੈ, ਪਰ ਉਹ ਕਿਸ ਤਰ੍ਹਾਂ ਦੀ ਕਮਾਲ ਸਿਆਸਤ 'ਚ ਆ ਕੇ ਕਰ ਗਿਆ। ਸੋ ਇਸ ਕਰਕੇ ਉਹ ਜੋ ਕੁਦਰਤ ਨੇ ਜਿਹੋ ਜਿਹੇ ਸਾਂਚੇ 'ਚ ਘੜਿਆ, ਉਹਨੂੰ ਪ੍ਰਵਾਨ ਕਰੋ, ਕਦੇ ਵੀ ਕੰਪਲੈਕਸ ਦੇ ਵਿੱਚ ਨਾ ਆਓ।
ਨਿਰਾਸ਼ਾ ਦੇ ਵਿੱਚ ਨਾ ਆਓ, ਸਗੋਂ ਆਪਣੀ ਸ਼ਖਸੀਅਤ ਨੂੰ ਡਿਵੈਲਪ ਕਰੋ, ਲੋਕ ਆਪ ਪਿਆਰ ਕਰਨਗੇ ਤੁਹਾਨੂੰ। 27% ਦੇ ਮੁੰਡੇ ਨੇ ਜਿਹੜਾ ਇਹ ਅਜਿਹੇ ਦੇ ਵਿੱਚ ਇੱਕ ਆਪਰੇਸ਼ਨ ਵੀ ਕਰਾਇਆ ਜਿਹੜਾ ਘਾਤਕ ਰਿਹਾ। ਡਾਕਟਰ ਅਮਿਤੇਸ਼ ਪਾਠਕ ਦਾ ਮੰਨਣਾ ਕਿ ਸਪਾਈਨ ਐਂਡ ਜੋ ਪੇਨ ਸਪੈਸ਼ਲਿਸਟ ਨੇ, ਉਹਨਾਂ ਨੇ ਆਖਿਆ ਕਿ ਇਹ ਲੋਕ ਮਤਲਬ ਲੋੜ ਤੋਂ ਜ਼ਿਆਦਾ ਐਕਸਰਸਾਈਜ਼ ਕਰਕੇ ਪੈਕ ਜਾਂ ਡੌਲੇ ਜਾਂ ਮਸਲ ਬਣਾਉਣ ਦੇ ਚੱਕਰਾਂ 'ਚ 30% ਮਰੀਜ਼ਾਂ ਦੀ ਸੰਖਿਆ ਵਧੀ ਹੈ। ਇਹ ਵਰਤਾਰਾ ਜਿਹੜਾ ਹੈਗਾ ਲਗਾਤਾਰ ਵਾਧੇ ਵੱਲ ਨੂੰ ਜਾ ਰਿਹਾ, ਸੋ ਜਿਸ ਕਰਕੇ ਇਸ ਤੋਂ ਬਚਣ ਦੀ ਜ਼ਰੂਰਤ ਹੈ। ਉਨੀ ਕੁ ਐਕਸਰਸਾਈਜ਼ ਕਰੋ ਜਿੰਨੀ ਕੁ ਚੱਲ ਸਕੋ। ਵੈਸੇ ਤਾਂ ਜਿਹੜੀ ਇਹ ਤੇਜ਼ ਵਾਕ ਹੈ, ਤੇਜ਼ ਤੁਰਨਾ, ਖੇਤ ਜਾਓ ਦਿਨੇ ਤੁਸੀਂ, ਜ਼ਰੂਰੀ ਨਹੀਂ ਕਿ ਲਿਫਟ 'ਚ ਜਾਣਾ, ਪੌੜੀਆਂ ਚੜ੍ਹੋ, ਰੋਜ਼ਮੱਰਾ ਦੇ ਕੰਮ ਕਰੋ, ਕਿਚਨ ਗਾਰਡਨ ਕਰੋ ਅਤੇ ਇਸ ਤਰ੍ਹਾਂ ਦਾ ਸਿਲਸਿਲਾ ਕਰੋ ਜਿਹੜਾ ਤੁਹਾਡੇ ਲਈ ਜ਼ਿਆਦਾ ਫਾਇਦੇਮੰਦ ਹੋਵੇ। ਸੋ ਇਸ ਕਰਕੇ ਬਹੁਤੀ ਐਕਸਰਸਾਈਜ਼ ਕਰਕੇ ਬਹੁਤੇ ਸੋਹਣੇ ਬਣ ਕੇ ਤੁਸੀਂ ਕੋਈ ਫਿਲਮਾਂ ਸਾਈਨ ਨਹੀਂ ਕਰਨੀਆਂ। ਆਹ ਜਿਹੜੇ ਫਿਲਮਾਂ ਵਾਲੇ ਰੋਜ਼ ਦੱਸ ਦਿੰਦੇ ਨੇ ਕਿ ਮੈਂ ਫਲਾਣੀ ਫਿਲਮ ਦੇ ਵਾਸਤੇ weight ਵਧਾਇਆ, weight ਘਟਾਇਆ, ਇਹਨਾਂ ਨੂੰ ਦੇਖ ਕੇ ਵੀ ਲੋਕ ਕਈ ਵਾਰੀ ਅੱਖੀਂ ਪਲਾਹੀਂ ਹੱਥ ਮਾਰਦੇ ਨੇ, ਜਿਹੜਾ ਤੁਹਾਡੇ ਲਈ ਨੁਕਸਾਨਦਾਇਕ ਹੋ ਸਕਦਾ। ਅਤੇ ਆਪਣੇ ਨਾਲ ਕੁਦਰਤੀ ਫਿਟਨੈਸ ਮਾਹਰ ਆਪਣਾ ਰਣਜੀਤ ਸਿੰਘ ਫਗਵਾੜਾ ਤੋਂ ਜੁੜੇ ਨੇ ਬਾਈ ਜੀ, ਜਿਮ ਟ੍ਰੇਨਰ ਨੇ। ਅਤੇ ਫਤਿਹਵੀਰ, ਕੀ ਲੱਗਦਾ ਜਿਹੜੀ ਇਹ ਰਿਪੋਰਟ ਆਈ ਹੈ ਕਿ ਬਹੁਤੇ ਲੋਕ ਤਾਂ ਨਾ ਇਹਨਾਂ ਚੱਕਰਾਂ 'ਚ, ਸਿਹਤ ਚੰਗੀ ਬਣਾਉਣ ਦੇ ਚੱਕਰਾਂ 'ਚ ਬਰਬਾਦ ਕਰ ਬੈਠਦੇ ਨੇ? ਜੀ ਫਤਿਹ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ, ਸਾਰੇ ਸਰੋਤਿਆਂ ਨੂੰ ਵੀ।
ਜੀ।
ਸਰ, ਬਿਲਕੁਲ ਠੀਕ ਰਿਪੋਰਟ ਤੁਸੀਂ ਪੇਸ਼ ਕੀਤੀ। ਮੇਰਾ ਤਾਂ ਚਲੋ ਪ੍ਰੈਕਟੀਕਲ ਹੈ, ਵਾਹ ਪੈਂਦਾ ਲੋਕਾਂ ਨਾਲ। ਸਰ, ਲੋਕ ਜਿਮ ਇਸ ਕਰਕੇ ਨਹੀਂ ਆਉਂਦੇ ਕਿ ਅਸੀਂ ਫਿਟ ਰਹਿਣਾ। ਉਹਨਾਂ ਨੂੰ ਫਿਟਨੈਸ ਦਾ ਮਤਲਬ ਅਰਥ ਨਹੀਂ ਫਿਟਨੈਸ ਦੇ ਇਹ ਪਤਾ ਵੀ ਸਾਡੀ ਤੰਦਰੁਸਤੀ ਹੈ, ਸਾਡੀ ਫਿਟ ਰਹਿਣਾ। ਫਿਟਨੈਸ ਦੇ ਇਹ ਮੀਨਿੰਗ ਉਹ ਕੱਢਦੇ ਨੇ ਕਿ ਸਾਡੀ ਬੋਡੀ ਬਣੀ ਹੋਵੇ, ਸਾਡੇ ਮਸਲ ਬਣੇ ਹੋਣ ਤੇ ਸਾਡੇ ਐਪਸ ਬਣੇ।
ਲੋਕ ਕਹਿਣ ਕਿੰਨਾ ਸੋਹਣਾ, ਕਿੰਨੀ ਸੋਹਣੀ ਹੈ, ਲੋਕ ਇਹ ਕਹਿਣ ਹਨਾ। ਹੂੰ
ਜੀ ਬਿਲਕੁਲ ਇਹੀ ਚੱਕਰ ਹੈ ਜੀ। ਦੂਸਰਾ ਸਰ ਇਹ ਆ ਵੀ ਸਭ ਤੋਂ ਵੱਡੀ ਜਿਹੜੀ ਗੱਲ ਹੈ ਵੀ ਅਸੀਂ ਕਿਸੇ ਸਕੂਲ, ਉਦਾਹਰਨ ਦੇ ਕੇ ਦੱਸਦਾ ਜੀ, ਕਿਸੇ ਅਸੀਂ ਕੋਈ ਵੀ ਅਸੀਂ ਸਕੂਲ ਜਾਣਾ ਹੋਵੇ ਜਾਂ ਅਸੀਂ ਸਵਿਮਿੰਗ ਕਲਾਸਾਂ ਲਾਉਣੀਆਂ ਹੋਣ, ਕੁਛ ਵੀ ਅਸੀਂ ਕਿਤੇ ਵੀ ਕਿਸੇ ਵੀ ਗੇਮ 'ਚ ਐਂਟਰ ਹੋਈਏ ਤਾਂ ਸਭ ਤੋਂ ਪਹਿਲਾਂ ਸਾਨੂੰ ਟ੍ਰੇਨਿੰਗ ਦੀ ਲੋੜ ਪੈਂਦੀ ਹੈ,
ਹੂੰ
ਸਾਨੂੰ ਟ੍ਰੇਨਰ ਦੀ ਲੋੜ ਪੈਂਦੀ ਪੈਂਦੀ ਹੈ ਜੀ। ਤੇ ਇੱਕ ਸਾਡੇ ਵਾਹਿਆਤ ਹੈ ਪੰਜਾਬ ਦੇ ਜਾਂ ਇੰਡੀਆ ਦੇ ਲੋਕ ਹੀ ਕਹ ਲਓ ਪੂਰਿਆਂ ਦੇ, ਜਿਮ ਜਾਣਗੇ ਤੇ ਸਿਰਫ ਉਹ ਦੇਖ ਕੇ ਐਕਸਰਸਾਈਜ਼ ਸ਼ੁਰੂ ਕਰ ਲੈਂਦੇ ਆ
ਹੂੰ ਹੂੰ
ਕਿ ਕਿੱਦਾਂ ਲਾਉਣੀ ਆ ਜਾਂ YouTube ਤੋਂ, ਤੇ ਇਹ ਨਹੀਂ ਦੇਖਦੇ ਕਿ ਜਿਹੜਾ ਟ੍ਰੇਨਰ ਬੈਠਾ ਉਹਦੀ ਕੋਈ ਨੌਲੇਜ ਆ ਜਾਂ ਅਸੀਂ ਇਹਦੇ ਕੋਲ ਕੁਛ ਸਿੱਖ ਲਈਏ, ਇੱਕ ਮਹੀਨਾ ਇਹਨੂੰ ਫੀਸ ਪੇ ਕਰਤੀ, ਉਹਦੀ ਸਟੱਡੀ ਆ ਜਾਂ ਉਹਨੇ ਇੰਨਾ ਪੈਸਾ ਲਾਇਆ ਹੋਇਆ ਆਪਣੇ।
ਹੂੰ ਹੂੰ ਹੂੰ
ਦੂਜਾ ਸਰ ਇਹ ਆ ਵੀ ਇਹਦੇ ਸਾਡੇ ਇੱਥੇ ਟ੍ਰੇਨਰ ਉਹਨੂੰ ਮੰਨਿਆ ਜਾਂਦਾ ਆ ਜਿਹਦੀ ਆਪਣੀ ਬੋਡੀ ਹੈ। ਇਹ ਜ਼ਰੂਰੀ ਨਹੀਂ ਹੈ ਕਿ ਉਹਦੀ ਨੌਲੇਜ ਜ਼ੀਰੋ ਆ ਜਾਂ ਕੀ ਆ, ਉਹਨੂੰ ਨੌਲੇਜ ਉਹ ਨਹੀਂ।
ਹੂੰ
ਵੀ ਜਿਹਦੀ ਆਪਣੀ ਬੋਡੀ ਬਣੀ ਹੋਈ ਆ ਉਹਨੂੰ ਲੋਕ ਟ੍ਰੇਨਰ ਮੰਨਦੇ ਨੇ। ਭਾਜੀ ਕਿੱਦਾਂ ਬਣਾਈ ਆ ਤੇ ਸਾਨੂੰ ਵੀ ਦੱਸੋ।
ਹਾਂ, ਬਸ ਤੁਹਾਡੇ ਵਰਗੇ ਬਣ ਜੀ, ਅਗਲੇ ਨੇ ਚਾਹੇ ਟੀਕੇ ਲਾ ਕੇ ਬਣਾਈ ਹੋਵੇ।
ਤੇ ਉਹ ਬਿਲਕੁਲ ਇਹੀ ਚ ਬਣਦੀ। ਦੇਖੋ ਜੀ, ਮੈਂ ਅੱਜ ਸਪਸ਼ਟ ਆਪਣੇ ਮੰਚ ਦੇ ਉੱਤੇ ਖੁੱਲ੍ਹ ਕੇ ਬੋਲਦਾ ਜੀ, ਬਿਨਾਂ ਸਪਲੀਮੈਂਟਸ ਤੋਂ, ਵਿਦਆਊਟ ਸਟੀਰੋਇਡਸ ਦੀ ਤੁਸੀਂ ਫਿੱਟ ਹੋ ਸਕਦੇ ਹੋ, ਬਾਡੀ ਨਹੀਂ ਬਣ ਸਕਦੀ।
ਹਾਂ, ਜਿਹੜੀ ਬਾਡੀ ਦਿਸਦੀ ਉਹ ਨਹੀਂ ਹੋ ਸਕਦੀ ਜਿਹੜੀ ਦਿਖਾਈ ਜਾਂਦੀ ਹੈ।
ਜਿਹੜੀ ਦਿਖਦੀ ਆ ਜਾਂ ਜਿਹੜੇ ਦੇਖੋ ਸਾਡੇ ਬਜ਼ੁਰਗ ਜਿਹੜੇ ਭਲਵਾਨ ਸੀਗੇ ਘੁਲਦੇ ਜਿਹੜੇ, ਤੁਸੀਂ ਦਾਰਾ ਸਿੰਘ ਦੇ ਲਾ ਲਓ, ਉਹਨਾਂ ਦਾ ਬਾਡੀ ਸਟਰਕਚਰ ਦੇਖੋ ਨਾ, ਜਿੰਨੇ ਵੀ ਭਲਵਾਨ ਹੋਏ ਨੇ ਬਾਡੀ ਬਿਲਡਰ ਕਿੰਨੇ ਕੁ ਹੁੰਦੇ ਸੀਗੇ ਜੀ? ਉਹ ਘੁਲਦੇ ਸੀਗੇ, ਉਹ ਜ਼ੋਰ 'ਚ ਸੀਗੇ, ਉਹਨਾਂ ਦੀ ਖੁਰਾਕ ਜ਼ੋਰ ਵਾਲੀਆਂ ਹੁੰਦੀਆਂ ਸੀਗੀਆਂ
ਹਾਂ, ਇਦਾਂ ਮਸਲ ਥੋੜੀ ਉਹਨਾਂ ਦੇ ਦਿਸਦੇ ਸੀ ਜਿਵੇਂ ਹੁਣ ਸਿਕਸ ਪੈਕ ਦਿਸਦੇ ਆ ਸ਼ਾਹਰੁਖ ਹੋਰਾਂ ਦੇ।
ਜੀ। ਬਿਲਕੁਲ।
ਹੂੰ
ਇੱਥੇ ਹੁਣ ਮੇਰੇ ਕੋਲ ਵੀ ਆਉਂਦੇ ਜੀ, ਇੱਕ ਲਵਲੀ ਯੂਨੀਵਰਸਿਟੀ ਦਾ, ਉਹਨਾਂ ਦਾ ਆਪਣਾ ਉਹ ਬੜਾ ਉਹਦਾ ਇੰਸਟਾਗ੍ਰਾਮ ਤੇ ਫੋਲੋਅਰ ਬਹੁਤ ਆ ਮੁੰਡੇ ਦੇ। ਤੋ ਇੱਥੇ ਆ ਕੇ ਉਹਨੇ ਅੱਧੇ ਜਿੰਮ ਵਾਲੇ ਮੇਰੇ ਪਾਗਲ ਕੀਤੇ ਹੋਏ ਆ ਜੀ।
ਹੂੰ
ਤੇ ਮੈਂ ਜਿਹੜੇ ਮੇਰੇ ਨੌਨ ਚ ਨੇ ਸਟੂਡੈਂਟਸ ਨੂੰ ਤਾਂ ਜਿਹੜੇ ਉੱਧਰਲੇ ਤੇ ਮੈਂ ਨਹੀਂ ਰੋਕਦਾ ਭਾਈ, ਉਹਨੂੰ ਪੁੱਛੀ ਜਾਓ ਤੇ ਜੋ ਮਰਜ਼ੀ ਉਹ ਤੁਹਾਨੂੰ ਦੇਈ ਜਾਵੇ, ਮੇਰਾ ਉਹਦੇ ਚ ਕੋਈ ਹੈਡੇਕ ਨਹੀਂ। ਤੇ ਜਿਹੜੇ ਸਾਡੇ ਉਹਨਾਂ ਨੂੰ ਫਿਰ ਮੈਂ ਰੋਕਦਾ ਹੁੰਦਾ, ਯਾਰ ਉਹ ਆਪਣਾ ਸਮਾਨ ਵੇਚ ਰਿਹਾ ਆ।
ਹੂੰ ਹੂੰ
ਤੇ ਉਹ ਹੁਣ ਉਹਦੇ ਮਸਲ ਹਰੇਕ ਕੱਲਾ ਕੱਲਾ ਐਪਸ ਵੀ ਦੀਦਾ, ਭਾਰ ਉਹਦਾ ਹੈਗਾ ਜੀ ਮੇਰੇ ਖਿਆਲ 58 ਕੁ 59 ਕਿੱਲੋ ਭਾਰ ਹੈ, ਜਿਹਨੂੰ ਲੋਕ ਇੱਥੇ ਦੇ ਟ੍ਰੇਨਰ ਮੰਨਦੇ ਨੇ।
ਹੂੰ ਹੂੰ
ਤੇ ਜ਼ੋਰ ਉਹਦੇ 'ਚ ਇਹ ਆ ਵੀ ਉਹਦੀ ਮੇਰੇ ਖਿਆਲ 80 ਕੁ ਕਿੱਲੋ ਦੀ ਸਾਰੀ 70-80 ਕਿੱਲੋ ਭਾਰ ਚੱਕ ਸਕਦਾ ਬੈਂਚ ਪ੍ਰੈਸ। ਤੇ ਉਹਦੇ ਅਕੋਰਡਿੰਗ ਜੇ ਅਸੀਂ ਆਪਣਾ ਜ਼ੋਰ ਕਹੀਏ ਤੇ ਮੈਂ ਤਾਂ ਇੱਕ 15-20 ਦੀ ਬੈਂਚ ਲਾ ਦਿੰਦਾ ਜੀ।
ਹੂੰ। ਓ।
ਤੇ ਫਿਰ ਉਹਦੀ ਸਟੱਡੀ ਕੋਈ ਨਹੀਂ ਹੈਗੀ ਜੀ।
ਹੂੰ। ਸਿਰਫ ਡੀਲ ਡਾਲ ਦਿਸਦੀ ਹੈ।
ਹੁਣ ਇੱਕ 10ਵੀਂ ਕਲਾਸ ਦੇ ਵਿੱਚ ਜੇ ਕੋਈ ਬੱਚਾ 10ਵੀਂ ਦਾ ਪੇਪਰ ਦੇ ਦਿੰਦਾ ਜੀ, ਤੇ ਉਹਦੇ ਮੰਨ ਲਓ ਵਧੀਆ ਨੰਬਰ ਆ ਗਏ, ਉਹ ਟੌਪ ਵੀ ਕਰ ਗਿਆ, 100 ਚੋਂ 99 ਜਾਂ 100 ਵੀ ਆ ਗਏ, ਤੇ ਉਹ ਬਾਅਦ ਚੋਂ ਕਹੇ ਲੈ ਮੈਨੂੰ ਪਤਾ ਹੀ ਆ ਮੈਂ 10ਵੀਂ ਕੀਤੀ ਤੇ ਮੈਂ ਪੜ੍ਹਾਉਣਾ ਹੁਣ 10ਵੀਂ ਕਲਾਸ ਨੂੰ, ਤੇ ਉਹ ਟੀਚਰ ਨਹੀਂ ਬਣ ਸਕਦਾ, ਟੌਪਰ ਜ਼ਰੂਰ ਹੋ ਸਕਦਾ ਹੈ।
ਹੂੰ ਹੂੰ ਹੂੰ
ਬਟ ਸਾਡੇ ਇੱਥੇ ਉਹਨੂੰ ਹੀ ਟ੍ਰੇਨਰ ਮੰਨਿਆ ਜਾਂਦਾ ਜਿਹਦੀ ਬਾਡੀ ਹੈ ਜੀ।
ਹੂੰ
ਤੇ ਫਿਰ ਸਰ ਜਿਹੜੀ ਗੱਲ ਇੱਕ ਤੁਸੀਂ ਸੋਸ਼ਲ ਮੀਡੀਆ ਤੇ ਕੀਤੀ ਆ ਵੀ ਸੋਸ਼ਲ ਮੀਡੀਆ ਉੱਤੇ ਜਿਹੜੇ ਬੈਠੇ ਨੇ ਟ੍ਰੇਨਰ, ਸਰ ਉਹਨਾਂ ਨੂੰ ਸਿਰਫ ਪੈਸੇ ਆਉਂਦੇ ਨੇ, ਉਹਦੇ ਕਰਕੇ ਜੋ ਊਲ ਜਲੂਲ ਉਹ ਬਕਵਾਸ ਪੰਜਾਬੀ 'ਚ ਕਹਿ ਲੈਣਾ ਜੀ, ਉਹ ਕਰਦੇ ਨੇ।
ਹੂੰ
ਹੁਣ ਇੱਥੇ ਅੱਧੀ ਦੁਨੀਆ ਤੁਸੀਂ ਸੁਣਿਆ ਆਪਣੇ ਸਰਕਲ 'ਚ ਵੀ ਹੋਣਾ ਹੈ ਜੀ, ਸਵੇਰ ਨੂੰ ਉੱਠ ਕੇ ਨਿੰਬੂ ਤੇ ਗਰਮ ਪਾਣੀ ਦੇ ਵਿੱਚ ਨਿੰਬੂ ਤੇ ਸ਼ਹਿਦ ਪਾ ਕੇ ਪੀਣ ਤੇ ਲਾਏ ਹੋਏ ਆ ਜੀ, ਵੀ ਸ਼ਾਇਦ ਸਾਡਾ ਉਹਦੇ ਨਾਲ ਭਾਰ ਘੱਟ ਜਾਏਗਾ।
ਹੂੰ
ਦੇਖੋ ਨਿੰਬੂ ਆ, ਉਹ ਸਿਟਰਿਕ ਐਸਿਡ ਆ ਨਾ, ਕਿੱਦਾਂ ਤੁਹਾਡੀ ਠੀਕ ਆ, ਇੱਕ ਤੁਹਾਡੇ ਲਈ ਇੱਕ ਟੌਨਿਕ ਵਧੀਆ ਹੋ ਸਕਦਾ ਹੈ, but as a fat burner ਤੁਸੀਂ ਉਹਨੂੰ ਇੰਨਾ ਨਹੀਂ ਯੂਜ਼ ਕਰ ਸਕਦੇ ਡੇਲੀ ਰੂਟੀਨ ਦੇ ਵਿੱਚ।
ਹੂੰ ਹੂੰ
ਫਿਰ ਦੂਸਰਾ ਤੁਸੀਂ ਉਹਦੇ 'ਚ ਸ਼ਹਿਦ ਪਾ ਲੈਂਦੇ ਹੋ, ਸ਼ਹਿਦ ਦੇ ਚਾਹੇ ਨੈਚੁਰਲ ਹੈ ਪਰ ਮਿੱਠਾ ਹੈ, ਕੈਲਰੀਜ਼ ਹੈ, ਕੈਲਰੀਜ਼ ਇਨਟੇਕ ਕਰਕੇ ਤੁਸੀਂ ਕਹੋਗੇ ਅਸੀਂ ਭਾਰ ਘਟਾ ਲੈਣਾ ਤਾਂ ਕਿੱਦਾਂ ਪੋਸੀਬਲ ਹੈ?
ਹੂੰ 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 ਹੂੰ।
ਫਿਰ ਤੀਜਾ ਸਰ ਸਾਨੂੰ ਇਹ ਜ਼ੀਰੋ, ਉਹੀ ਫਿਰ ਗੱਲ ਆ ਜਾਂਦੀ ਹੈ ਅਨਪੜ੍ਹਤਾ, ਸਾਨੂੰ ਇਹ ਨਹੀਂ ਪਤਾ ਵੀ ਅਸੀਂ ਆਪਣੀ ਬਾਡੀ ਨੂੰ ਨਿਊਟ੍ਰੀਸ਼ਨਸ ਪੂਰੇ ਕਿੱਦਾਂ ਕਰਨੇ ਆ, ਕਿਹੜੀ ਡਾਈਟ ਸਾਡੇ ਲਈ ਜ਼ਰੂਰੀ ਆ।
ਬਿਲਕੁਲ।
ਇੱਥੇ ਘਿਓ ਨਹੀਂ ਖਾਣ ਦਿੱਤਾ ਜਾਂਦਾ ਜੀ, ਰੋਟੀ ਨਹੀਂ ਖਾਣ ਦਿੱਤੀ ਜਾਂਦੀ, ਚਾਵਲ ਨਹੀਂ ਖਾਣ ਦਿੱਤੇ ਜਾਂਦੇ, ਰਾਈਸ ਨਹੀਂ, ਮਤਲਬ ਕਾਰਬ ਜ਼ੀਰੋ ਕਰ ਦਿੱਤੇ ਬਾਡੀ ਦੇ ਵਿੱਚੋਂ, ਸਿਰਫ ਪ੍ਰੋਟੀਨ, ਪ੍ਰੋਟੀਨ, ਪ੍ਰੋਟੀਨ। ਫਿਰ ਕਦੀ ਹੁੰਦਾ ਤੁਹਾਡਾ ਯੂਰਿਕ ਐਸਿਡ ਵੱਧ ਗਿਆ, ਕਿਉਂਕਿ ਇੰਨਾ ਪ੍ਰੋਟੀਨ ਜਿਹੜਾ ਆ ਬਾਡੀ ਚੋਂ ਵਾਸ਼ ਨਹੀਂ ਕਰ ਪੈਂਦੀ, ਯੂਰਿਕ ਐਸਿਡ ਵਾਸ਼ ਨਹੀਂ ਕਰ ਪੈਂਦੀ ਜਿਹੜੀਆਂ ਤੁਹਾਡੀਆਂ ਕਿਡਨੀਜ਼ ਆ, ਤਾਂ ਯੂਰਿਕ ਐਸਿਡ ਵੱਧਦਾ ਆ। ਲੀਵਰ ਉਸ ਲੈਵਲ ਤੇ, ਤੁਹਾਡੀ ਇਮਿਊਨਿਟੀ ਉਸ ਲੈਵਲ ਤੇ ਕਮਜ਼ੋਰ ਹੋ ਜਾਂਦੀ ਆ, ਝੱਟ ਤੁਸੀਂ ਬਿਮਾਰ ਹੋ ਜਾਂਦੇ ਹੋ, ਲੀਵਰ ਦਾ ਬਹੁਤ ਬੁਰਾ ਹਾਲ ਹੋ ਜਾਂਦਾ ਆ। ਜਿੰਨੇ ਜਿਮ ਵਾਲੇ ਆ, 99% ਜਿਹੜੇ ਸਪਲੀਮੈਂਟ ਲੈਂਦੇ ਉਹਨਾਂ ਦੇ OTPT ਵਧੇ ਹੁੰਦੇ ਆ ਜੀ, ਸ਼ਰਾਬ ਤਾਂ ਉਹ ਪੀਂਦੇ ਨਹੀਂ, OTPT ਉਹਨਾਂ ਦੇ ਵਧੇ ਹੁੰਦੇ।
ਹੂੰ ਹੂੰ
ਸੋ ਇਸ ਕਰਕੇ ਬਿਨਾਂ ਨੌਲੇਜ ਤੋਂ ਸਰ ਜਿਹੜੇ ਆ ਯੂਟਿਊਬਰ ਨੇ, ਤੁਸੀਂ ਆਪਣੇ ਡਾਈਟ ਸ਼ਡਿਊਲ ਇਸ ਹਿਸਾਬ ਨਾਲ ਬਣਾਏ ਹੋਏ ਉਹਨਾਂ ਨੇ ਵੀ ਤੁਸੀਂ ਇੱਕ ਦੋ ਵਾਰੀ ਸੁਣ ਕੇ ਤਾਂ ਆਪ ਵੀ ਕਹੋਗੇ ਵੀ ਨਹੀਂ ਯਾਰ ਲੱਗਦਾ ਤਾਂ ਠੀਕ ਹੈ, ਬਟ ਉਹਨੂੰ ਜਦੋਂ ਤੁਸੀਂ ਬੜੇ ਡੀਪਲੀ ਸੋਚਦੇ ਹੋ ਵੀ ਯਾਰ ਸਾਨੂੰ ਬੋਡੀ ਨੂੰ ਨਿਊਟ੍ਰੀਸ਼ਨ ਮਿਲ ਕੀ ਰਹੇ ਆ ਔਰ ਸਾਨੂੰ ਚਾਹੀਦਾ ਕੀ ਆ, ਉੱਥੇ ਅਸੀਂ ਸਾਰੇ ਫੇਲ ਹੋ ਜਾਂਦੇ ਆ। ਤੇ ਇਹਦੀ ਸਿਰਫ 15-20 ਸਾਲ ਆਪਣੀ ਪੁਰਾਣੀ ਖੁਰਾਕ ਜਾਂ ਆਪਣੇ ਬਜ਼ੁਰਗਾਂ ਤੇ ਨਿਗਾਹ ਮਾਰ ਲਓ, ਉਹ ਕੰਮ ਵੀ ਕਰਦੇ ਸੀ ਤੇ ਖਾਂਦੇ ਵੀ ਕੀ ਸੀ ਤੇ ਉਹ ਕਿੱਦਾਂ ਦੇ ਸੀਗੇ।
ਹੂੰ ਹੂੰ
ਇੱਕ ਜਿਮ ਦੇ ਵਿੱਚ ਜੇ 100 ਬੱਚੇ ਆ ਤਾਂ 4 ਜਣੇ ਸਿਰਫ ਉਹਨਾਂ ਚੋਂ ਵਧੀਆ ਬੋਡੀ ਵਾਲੇ ਹੁੰਦੇ, 96 ਉਹਨਾਂ ਦੇ ਮਗਰ ਲੱਗ ਕੇ ਆਪਣੇ ਆਪ ਨੂੰ ਖਰਾਬ ਕਰਦੇ।
ਬਿਲਕੁਲ ਬਿਲਕੁਲ, ਬਹੁਤ ਸੋਹਣੀ ਸਲਾਹ ਦਿੱਤੀ। Thank you Ranjit Singh Fateh ji, ਮਿਹਰਬਾਨੀ।
ਮਿਹਰਬਾਨੀ।
ਮਿਹਰਬਾਨੀ। ਸੋ ਬਹੁਤ ਹੋਣਹਾਰ ਗੱਭਰੂ ਨੇ ਬਾਈ ਜੀ ਰਣਜੀਤ ਸਿੰਘ ਫਤਿਹ, ਤੇ ਬਿਲਕੁਲ ਉਹਦੇ 'ਚ ਤੁਸੀਂ ਵੇਖੋ ਕਿ ਆਪਣਾ ਖਰਾਬਾ ਕਰ ਲੈਂਦੇ ਹੋ। ਸੋ ਬਿਲਕੁਲ ਬੱਚਿਆਂ ਨੂੰ ਵੀ ਇਹ ਚੀਜ਼ ਸਮਝਾਓ ਤੇ ਇਸ ਦੇ ਲਈ ਲੋਕ ਗਲਤ ਜਾਣਕਾਰੀ ਜਾਂ ਦੂਸਰੇ ਦੀਆਂ ਗੱਲਾਂ ਸੁਣ ਸੁਣਾ ਕੇ ਆਪਣਾ ਫਿਟਨੈਸ ਸ਼ਡਿਊਲ ਅਪਣਾ ਰਹੇ ਨੇ ਤੇ ਖੁਦ ਸਰੀਰਕ ਨੁਕਸਾਨ ਪਹੁੰਚਾ ਰਹੇ ਨੇ। ਇਹ ਰਿਪੋਰਟ ਦੱਸਦੀ ਹੈ ਕਿ ਇਸ ਤੋਂ ਬਚਣ ਲਈ ਸਾਨੂੰ ਮਾਈਂਡਫੁਲਨੈਸ ਵੱਲ ਧਿਆਨ ਦੇਣਾ ਚਾਹੀਦਾ ਹੈ ਤੇ ਸਿਰਫ ਧਿਆਨ ਦੇ ਨਾਲ ਹੀ ਅਭਿਆਸ ਕਰਨ ਵਾਲੇ 12% ਬਿਹਤਰ ਸਿਹਤ ਦਰਜ ਕਰਾ ਸਕਦੇ ਨੇ। ਇਸ ਤੋਂ ਇਲਾਵਾ ਪੂਰਾ ਦਿਨ ਸਰੀਰ ਨੂੰ ਸਰਗਰਮ ਰੱਖਣ ਦੇ ਲਈ ਜਾਂ ਕੁਦਰਤ ਨਾਲ ਜੁੜਨ ਦੇ ਲਈ ਵਕਤ ਬਿਤਾਉਣਾ ਚਾਹੀਦਾ ਹੈ ਤੇ ਛੋਟੇ-ਛੋਟੇ ਉਪਾਅ ਨੇ ਜਿਹੜੇ ਉਹ ਕਾਰਗਰ ਸਾਬਤ ਹੁੰਦੇ ਨੇ। ਸੋ ਇਸ ਕਰਕੇ ਆਪਣੇ ਬੱਚਿਆਂ ਨੂੰ ਜ਼ਰੂਰ ਸਮਝਾਓ, ਜਿੰਮ ਜਾਣਾ ਅੱਛੀ ਗੱਲ ਹੈ, ਪਰ ਉਹਨਾਂ ਨੂੰ ਦੱਸੋ ਕਿ ਭਾਈ ਸਾਈਕਲ ਦਾ ਵੀ ਇਸਤੇਮਾਲ ਕਰੋ, ਵਾਕ ਦਾ ਇਸਤੇਮਾਲ ਕਰੋ, ਪੰਜ ਚਾਰ ਗੇੜੇ ਛੱਤ 'ਤੇ ਲਾਓ, ਉੱਥੇ ਬੂਟੇ ਲਾਓ ਤੇ ਘਰ ਦੇ ਕੰਮਕਾਜ ਕਰੋ। ਜ਼ਰੂਰੀ ਨਹੀਂ ਕਿ ਸਾਰਾ ਕੰਮ ਪੋਚੇ ਵਾਲੀ ਕਰੋ, ਆਪ ਵੀ ਕਰ ਲੈਣਾ ਚਾਹੀਦਾ ਸ਼੍ਰੀਮਤੀ ਜੀਆਂ ਨੂੰ, ਸਰਦਾਰ ਸਾਹਿਬ ਹੋਰਾਂ ਨੂੰ। ਸੋ ਇਸ ਕਰਕੇ ਇਹ ਜਿਹੜਾ ਹੈ ਨਾ ਕਿ ਘਰੇ ਤੁਸੀਂ ਕੰਮ ਨਹੀਂ ਕਰਨਾ ਤੇ ਬਾਹਰ ਤੁਸੀਂ ਜਿਹੜਾ ਹੈਗਾ ਇਸ ਤਰ੍ਹਾਂ ਦਾ ਸਮਾਂ ਜਾਇਆ ਕਰੋ, ਕਿਉਂਕਿ ਸਟੀਰਾਇਡ ਇਹ ਮਸਲ ਬਣਾਉਣ ਦੇ ਸਿਲਸਿਲੇ 'ਚ ਬਹੁਤ ਲੋਕਾਂ ਦੀ ਜਾਨ ਗਈ ਹੈ। ਡਾਕਟਰ ਪੱਟੀ ਸਾਹਿਬ, ਸਵਾਗਤ ਭਾਜੀ, ਸਤਿ ਸ਼੍ਰੀ ਅਕਾਲ। ਮਲਕੀਤ ਸਿੰਘ
ਸਾਹਿਬ, ਮੈਂ ਦੁਬਾਰੇ ਆਇਆ, ਸੌਰੀ।
ਮੋਸਟ welcome sir, ਖੁਸ਼ਕਿਸਮਤੀ ਹੈ ਸਾਡੀ ਦੁਬਾਰੇ ਆਉਣਾ ਤੁਹਾਡਾ।
Tiwana ਸਾਹਿਬ ਦੇਖੋ, ਇਹ ਜਿਹੜੇ ਜਿਮ ਹੁੰਦੇ ਨੇ ਨਾ ਜਾਂ ਐਕਸਰਸਾਈਜ਼ ਹੁੰਦੀ ਹੈ, ਇਹ ਸਾਡੇ ਮਸਲ ਨੂੰ ਡਿਵੈਲਪ ਕਰਕੇ ਸ਼ੋਅ ਆਫ ਕਰਨ ਵਾਸਤੇ ਨਹੀਂ ਹੁੰਦੀ। ਐਕਸਰਸਾਈਜ਼ ਹੁੰਦੀਆਂ ਨੇ ਸਾਨੂੰ ਫਿਟ ਰੱਖਣ ਵਾਸਤੇ। ਚਾਹੇ ਤੁਸੀਂ ਬੈਠ ਕੇ ਕਰਦੇ ਹੋ, ਜੋ ਵੀ ਤੁਸੀਂ ਜਿਮ ਦੇ ਵਿੱਚ ਜਾਂਦੇ ਹੋ ਜਾਂ ਤੁਸੀਂ ਇੱਥੇ ਜਾਂਦੇ ਹੋ, ਅਸੀਂ ਨਾਲ ਜਿਹੜੇ ਐਕਸਟਰਾ ਲੈਂਦੇ ਆ ਨਾ ਪ੍ਰਮੋਟਿੰਗ ਵਾਸਤੇ, ਚਲੋ ਆਪਾਂ ਪ੍ਰੋਡਕਟਾਂ ਦੇ ਨਾਮ ਨਹੀਂ ਲੈਂਦੇ, ਲੋਕ ਜੁੜੇ ਹੋਏ ਨੇ ਉਹਨਾਂ ਨਾਲ, ਉਹ ਸਾਡਾ ਜ਼ਿਆਦਾ ਭੱਠਾ ਪਾਉਂਦੇ ਨੇ। ਸਟੀਰੋਇਡਸ ਵਗੈਰਾ ਹੁੰਦੇ ਨੇ ਜਾਂ ਅਲੱਗ-ਅਲੱਗ ਤਰ੍ਹਾਂ ਦੇ ਪ੍ਰੋਟੀਨ ਜਿਹੜੇ ਵਿੱਚ ਪਾ ਕੇ ਲੋੜ ਤੋਂ ਜ਼ਿਆਦਾ ਦੇ ਦਿੱਤੇ ਜਾਂਦੇ, ਉਹ ਤੁਹਾਡਾ ਮਸਲ ਨੂੰ ਇੱਕ ਵਾਰ ਤਾਂ ਡਿਵੈਲਪ ਕਰ ਦਿੰਦੇ ਨੇ, ਜਲਦੀ ਕਰ ਦਿੰਦੇ ਨੇ।
ਲੇਕਿਨ ਉਹ ਬਾਅਦ ਦੇ ਵਿੱਚ ਜਦੋਂ ਤੁਸੀਂ ਫਿਰ ਜਿਮ ਛੱਡਦੇ ਹੋ, ਆਖਰ ਤਾਂ ਛੱਡਣਾ ਹੀ ਹੁੰਦਾ ਨਾ, 10 ਸਾਲ 20 ਸਾਲ ਕਿਤੇ ਨਾ ਕਿਤੇ ਤੇ ਛੱਡੋਗੇ ਤੁਸੀਂ।
ਬਿਲਕੁਲ।
ਉਹ ਤੁਹਾਡਾ ਜਿਹੜਾ ਮਸਲ ਦਾ ਵਧਿਆ ਹੋਇਆ ਮਸਲ ਆ ਨਾ, ਉਹ ਮੁੜ ਕੇ ਬੈਡ ਫੈਟ ਦੇ ਵਿੱਚ ਇੱਕਦਮ ਕਨਵਰਟ।
ਓਕੇ।
ਉਹ ਵੇਖੋ ਤੁਸੀਂ ਕਿੰਨੇ ਲੋਕਾਂ ਨੂੰ ਕਈ ਵਾਰੀ ਦੇਖੀਦਾ ਨਾ, ਜਿਮ ਦੇ ਵਿੱਚ ਹੀ ਜਾ ਕੇ ਅਟੈਕ ਹੁੰਦੇ ਨੇ। ਇੱਕ ਜਿਹੜਾ ਲੋੜ ਤੋਂ ਜ਼ਿਆਦਾ ਪ੍ਰੋਟੀਨ ਆ ਨਾ, ਉਹ ਸਾਡੇ ਗੁਰਦੇ ਡੈਮੇਜ ਕਰਦਾ।
ਬਿਲਕੁਲ ਬਿਲਕੁਲ ਬਿਲਕੁਲ।
ਲਿਵਰ ਤੇ ਚਲੋ ਬਾਅਦ ਦੀਆਂ ਗੱਲਾਂ, ਲਿਵਰ ਦੇ ਉੱਤੇ ਤੇ ਬਾਅਦ ਬਾਅਦ ਹੁੰਦਾ ਨਾ।
ਹੂੰ ਹੂੰ।
ਇਸ ਕਰਕੇ ਖੁਰਾਕ ਵੀ ਦੇਖੋ, ਅਸੀਂ ਹੁਣ ਸਾਡੇ ਵਾਸਤੇ ਅਮਰੂਦ ਜਿਹੜਾ ਨਾ, ਉਹ ਚੀਜ਼ ਹੈ ਜਿਹੜੇ ਕਿਸੇ ਵਾਸਤੇ ਮਤਲਬ ਕਿਵੀ ਹੈ, ਕਿਸੇ ਲਈ ਉਹ ਕੁਛ ਹੈ। ਸਾਡੇ ਲਈ ਜਾਮਨਾ ਉਹ ਚੀਜ਼ਾਂ ਵਾ ਜਿਹੜੀ ਲੋਕਾਂ ਲਈ ਬੇਰੀ ਹੈ, ਸਾਡੇ ਲਈ ਤੂਤ ਦੀਆਂ ਗੋਲਾਂ ਬੇਰੀਆਂ ਉਹ ਬੈਰੀਜ਼ ਤੋਂ ਵਧੀਆ ਨੇ।
ਆਹ ਲੋਕਲ ਫਲ ਫਰੂਟ ਆ ਜਿਹੜਾ।
ਜੋ ਸਾਡੇ ਆ, ਅਸੀਂ ਉਹ ਬਾਹਰ ਦੀਆਂ ਚੀਜ਼ਾਂ ਨੂੰ ਜਿਹੜਾ ਜ਼ਿਆਦਾ ਪੈਂਦੇ ਆ ਨਾ, ਕਿਉਂਕਿ ਸਾਡੀ ਜਿਹੜੀ ਪਹੁੰਚ ਤੋਂ ਬਾਹਰ ਹੁੰਦੀਆਂ ਨੇ, ਪੈਸੇ ਵੱਲੋਂ ਵੀ ਤੇ ਏਰੀਏ ਵਜੋਂ ਵੀ, ਉਹ ਸਾਡੇ ਤੱਕ ਜਿੰਨਾ ਚਿਰ ਨੂੰ ਪਹੁੰਚਣੀ ਆ ਤੇ ਉਹਨਾਂ ਦੇ ਵਿੱਚ ਤਾਂ ਰਹਿਣਾ ਹੀ ਕੱਖ ਨਹੀਂ।
ਹੂੰ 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 ਹੂੰ
ਮੰਨ ਲਓ ਲੋਕਲ ਫਰੂਟ ਦਾ ਤੇ ਬਾਅਦ ਜਿਹੜਾ ਕੋਈ ਹਰ ਕਿਲੋਮੀਟਰ ਆਉਣਾ, ਦੂਰੋਂ ਸ਼ਿਪ ਤੇ ਆਉਣਾ ਜਾਂ ਕਿਤੇ ਆਉਣਾ, ਉਹ ਜ਼ਮੀਨ ਅਸਮਾਨ ਦਾ ਫਰਕ ਪੈ ਜਾਂਦਾ ਨਾ ਉਹਦੀ ਫੂਡ ਵੈਲਿਊ ਦੇ ਵਿੱਚ।
ਹੂੰ ਹੂੰ।
ਬਾਕੀ ਅਸੀਂ ਇੱਕਦਮ ਜਿਹੜੀਆਂ ਲੋੜ ਤੋਂ ਜ਼ਿਆਦਾ ਇਕੱਠੀਆਂ ਚੀਜ਼ਾਂ ਖਾਂਦੇ ਆ, ਉਹ ਵੀ ਸਾਡੀ ਸਿਹਤ ਨੂੰ ਨੁਕਸਾਨ ਕਰਦਾ।
ਹੂੰ ਹੂੰ।
ਮੰਨ ਲਓ ਇੱਕ ਸਬਜ਼ੀ ਬਹੁਤ ਹੁੰਦੀ ਤੁਹਾਡੇ ਵਾਸਤੇ, ਤੁਹਾਡੇ ਘਰ ਬੰਨੀ।
ਆਹ ਕੋਈ ਵੀ ਸਬਜ਼ੀ ਰੋਜ਼ ਖਾਓ ਬਾਹਲੀਆਂ।
ਚਾਰ ਪੰਜ ਸਬਜ਼ੀਆਂ ਸਾਡੇ ਕੋਲ, ਜਿਵੇਂ ਕੱਦੂ ਆ, ਕਰੇਲੇ ਆ, ਸਾਡੀਆਂ ਮਤਲਬ ਆਹ ਭਿੰਡੀਆਂ ਨੇ, ਜਾਂ ਉਹ ਹੋਰ ਵੱਲਾਂ ਨੂੰ ਲੱਗਣ ਵਾਲੀਆਂ 5-10 ਆਪਣੇ ਕੋਲ ਆਮ ਹੁੰਦੀਆਂ ਸਬਜ਼ੀਆਂ ਵਾਲੀਆਂ ਪੰਜ ਸੱਤ, ਇਹ ਸਭ ਤੋਂ ਵਧੀਆ। ਕਿਉਂਕਿ ਰਿਸਰਚ ਹੋਈ ਹੁੰਦੀ ਆ ਫੋਰਨ ਵਾਲੀਆਂ ਤੇ ਜਦ ਅਸੀਂ ਉਹਨਾਂ ਨੂੰ ਭੱਜਦੇ ਆ, ਆਪਣੀਆਂ ਛੱਡ ਦਿੰਦੇ ਹਾਂ।
ਹੂੰ ਹੂੰ।
ਜਦ ਕਿ ਸਾਡੀ ਮੂਲੀ ਭਾਈ ਸਭ ਤੋਂ ਵਧੀਆ। ਇਹ ਤੁਹਾਨੂੰ ਖਾਣ ਦਾ ਤਰੀਕਾ ਹੋਣਾ ਚਾਹੀਦਾ।
ਹੂੰ ਹੂੰ ਹੂੰ।
ਠੀਕ ਹੈ ਨਾ, ਉਹਦੇ ਮਤਲਬ ਕਿਹੜੇ ਪਾਰਟ ਦੇ ਵਿੱਚ ਕਿੰਨੀ ਹੈਗੀ ਆ, ਕੋਈ ਉਹਦੇ ਪੱਤੇ ਵੀ ਯੂਜ਼ ਹੁੰਦੇ ਆ, ਉਹਦੇ ਸਭ ਕੁਝ ਹੁੰਦੇ ਆ।
ਹੂੰ ਹੂੰ।
ਉਹ ਕਈ ਵਾਰੀ ਅਸੀਂ ਮਤਲਬ ਦਾਲਾਂ ਵਾ ਸਾਡੀਆਂ, ਹੁਣ ਜਿਹੜੀ ਮਤਲਬ ਦਾਲ ਮੰਨ ਲਓ ਸਾਡੇ ਹੈਗੀ ਆ, ਮਾਂਹ ਦੀ ਦਾਲ ਸਭ ਤੋਂ ਵਧੀਆ, ਚਿੱਟੇ ਛੋਲੇ ਬਹੁਤ ਵਧੀਆ ਚੀਜ਼ ਹੈ।
ਹੂੰ ਹੂੰ।
ਸਾਨੂੰ ਬਹੁਤੀਆਂ ਬਾਹਰੀ ਮਹਿੰਗੀਆਂ ਚੀਜ਼ਾਂ ਵੱਲ ਨਹੀਂ ਜਾਣਾ ਚਾਹੀਦਾ।
ਹੂੰ ਹੂੰ।
ਔਰ ਲੋੜ ਮੁਤਾਬਕ ਤੁਸੀਂ ਕਿੰਨਾ ਕੰਮ ਕਰਦੇ ਹੋ ਉਸ ਦੇ ਅਕੋਰਡਿੰਗਲੀ ਖਾਓ।
ਬਿਲਕੁਲ।
ਅੰਡਰ ਨਿਊਟ੍ਰੀਸ਼ਨ ਜਿਹੜਾ ਉਹ ਵੀ ਗਲਤ ਹੈ, ਤੇ ਜਿਹੜਾ ਲੋੜ ਤੋਂ ਜ਼ਿਆਦਾ ਖਾਣਾ ਖਵਾਉਣਾ ਸਭ ਉਹ ਉਹਦੇ ਨਾਲੋਂ ਵੀ ਮਾੜਾ।
ਹੂੰ ਹੂੰ।
ਦੇਸੀ ਘਿਓ ਆ, ਤੁਸੀਂ ਇੱਕ ਚਮਚਾ ਦੋ ਚਮਚੇ ਖਾਂਦੇ ਜੇ ਕੋਈ ਨੁਕਸਾਨ ਨਹੀਂ ਤੁਹਾਡਾ, ਪਰ ਹੋਵੇ ਵਾਕਿਆ ਹੀ ਦੇਸੀ।
ਹੂੰ ਹੂੰ। ਬਿਲਕੁਲ।
ਐ ਨਹੀਂ ਨਾ ਰਿਫਾਈਨ ਨਹੀਂ ਦੇਸੀ ਮਾਰਕੀਟ 'ਚ ਮਿਲੀ ਜਾਂਦੇ ਨੇ ਜਿਹੜੇ।
ਜੀ।
ਤੇ ਉਹ ਇਸ ਕਰਕੇ ਇਹ ਚੀਜ਼ਾਂ ਜਿਹੜੀਆਂ ਨੇ ਬੈਲੈਂਸ ਬਣਾ ਕੇ ਤੁਸੀਂ ਬਾਕੀ ਤੁਰਦੇ ਫਿਰਦੇ ਜ਼ਰੂਰ ਰਹੋ ਜੇ ਕੁਝ ਨਹੀਂ ਕਰ ਸਕਦੇ।
ਬਿਲਕੁਲ।
ਵੀ ਹੁਣ ਤੁਰਨਾ ਤੇ ਮੰਨ ਲਓ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਪੇਸ਼ੈਂਟ ਮੇਰੇ ਦੋ ਬੈਠੇ ਹੋਏ, ਪਰ ਮੈਂ ਓਪੀਡੀ 'ਚ ਉੱਠ ਕੇ ਤੁਰ ਰਿਹਾ।
ਜੀ।
2 ਮਿੰਟ 4 ਮਿੰਟ ਮੈਂ ਚਾਰ ਲੱਤਾਂ ਹਿੱਲਣਗੀਆਂ ਨਾ।
ਬਿਲਕੁਲ ਬਿਲਕੁਲ।
ਇਹ ਪਾਓ ਜੇ ਤੁਸੀਂ ਨਹੀਂ ਜਾ ਸਕਦੇ ਜਿਮ ਜਾਂ ਦੂਜੇ ਨਹੀਂ ਜਾ ਸਕਦੇ।
ਹਾਂ, ਆਪਣੀ ਰੂਟੀਨ।
ਜਿਮ ਜਾ ਕੇ ਤੁਸੀਂ ਸਾਰਾ ਦਿਨ ਬਾਅਦ ਚ ਏਸੀ ਚਲਾ ਕੇ ਸੁੱਤੇ ਰਹੋਗੇ, ਉਹਦਾ ਵੀ ਕੋਈ ਫਾਇਦਾ ਨਹੀਂ।
ਬਿਲਕੁਲ ਬਿਲਕੁਲ ਬਿਲਕੁਲ।
ਅਸੀਂ ਇਸ ਚੀਜ਼ਾਂ ਕਰਕੇ ਜ਼ਿਆਦਾ ਨੁਕਸਾਨ ਕਰ ਲਏ। ਬਾਕੀ ਵੇਖੋ ਵੇਖੀ, ਉਹ ਸੁਣ ਲਓ ਜੀ, ਉਹ ਖਾ ਲਿਆ ਜੀ, ਉਹ ਫਲਾਣੇ ਨੇ ਉਹ ਖਾਧਾ, ਦੂਜੇ ਨੇ ਉਹ ਖਾਧਾ।
Thank you.
Sugar Tiwana Sahib, sugar ਓਨਾ ਨੁਕਸਾਨ ਨਹੀਂ ਕਰਦੀ ਜਿੰਨੇ ਸ਼ੂਗਰ ਫ੍ਰੀ ਚੀਜ਼ਾਂ ਕਰ ਰਹੀਆਂ।
ਸਹੀ ਗੱਲ।
ਉਹ ਰੱਖੀ ਉਹਨਾਂ ਰਗੜਾ, ਫਿਰ ਤੁਹਾਨੂੰ ਪਤਾ ਕੋਈ ਨਾ ਕੋਈ ਪਵਨ ਵਗ ਜਾਣੀ ਇੱਥੇ। ਓਕੇ ਜੀ ਸਰ।
Thank you, ਮਿਹਰਬਾਨੀ, ਮਿਹਰਬਾਨੀ। ਸੋ ਅਗਲੇ ਦਾ ਤੋਰੀ ਫੁਲਕਾ ਚੱਲਦਾ ਤੇ ਇਸ ਕਰਕੇ ਸੁਣੀਆਂ ਸੁਣਾਈਆਂ ਗੱਲਾਂ। ਤੇ ਕੁਦਰਤ ਨੇ ਹਰ ਇਲਾਕੇ ਮੁਤਾਬਕ ਫਲ ਫਰੂਟ ਪੈਦਾ ਕੀਤਾ। ਰਜਿੰਦਰ ਚੀਮਾ ਜੀ ਲਿਖਦੇ ਨੇ, ਕਹਿੰਦੇ ਮੇਰੀ ਜਾਣ ਪਛਾਣ ਦੇ ਦੋ ਮੁੰਡੇ ਜੇ ਘਰੋਂ ਇਕਲੌਤੇ ਪੁੱਤਰ ਸਨ, ਬਾਡੀ ਬਿਲਡਰ ਤੇ ਕਬੱਡੀ ਪਲੇਅਰ ਸਨ। ਦੋਵਾਂ ਨੂੰ ਪ੍ਰੋਟੀਨ ਪੀਣ ਕਰਕੇ ਹਾਰਟ ਅਟੈਕ ਕਰਕੇ ਮੌਤ ਹੋਈ ਹੈ। ਬਹੁਤ ਮਾੜਾ ਵਾਪਰ ਰਿਹਾ ਜੀ, ਸੋ ਸਤਰਕ ਰਹਿਣਾ ਚਾਹੀਦਾ। ਮੋਟਿਆਂ ਤੋਂ ਪਤਲੇ, ਪਤਲਿਆਂ ਤੋਂ ਮੋਟੇ ਹੋਣ ਦਾ ਚੱਕਰਾਂ 'ਚ ਬਹੁਤ ਸਾਰੇ ਲੋਕ ਇਸ ਦੁਨੀਆ ਤੋਂ ਚਲੇ ਗਏ ਨੇ। ਸੋ ਇਸ ਕਰਕੇ ਸੁਚੇਤ ਹੋਵੋ ਇਸ ਤਰ੍ਹਾਂ ਦੇ ਵਰਤਾਰੇ ਤੋਂ। ਜਿਸ ਤਰ੍ਹਾਂ ਦੀ ਘਾੜਤ ਰੱਬ ਨੇ ਘੜੀ ਹੈ, ਉਹਨੂੰ ਉਸ ਰੂਪ 'ਚ ਪ੍ਰਵਾਨ ਕਰੋ। ਇਸ ਤਰ੍ਹਾਂ ਦਾ ਕੋਈ ਸਿਲਸਿਲਾ ਜਿਹੜਾ ਹੈਗਾ ਉਹ ਨਹੀਂ ਹੈ। ਸੋ ਇਹ ਸੀ ਦੋਸਤੋ ਸਿਹਤ ਦੇ ਮੁਤੱਲਕ ਗੱਲਬਾਤ। ਉਮੀਦ ਹੈ ਤੁਹਾਨੂੰ ਪਸੰਦ ਆਈ ਹੋਵੇਗੀ। ਸੋ ਇਸ ਦੇ ਨਾਲ ਹੀ ਆਪਣੇ ਦੋਸਤ Parminder Singh Tiwana ਨੂੰ ਹੁਣ ਇੱਥੇ ਹੀ ਦਿਓ ਆਗਿਆ। ਧੰਨਵਾਦ, ਸਤਿ ਸ਼੍ਰੀ ਅਕਾਲ, ਜੁੜੇ ਰਹੋ Tiwana Radio ਦੇ ਨਾਲ।